ਹੋ ਅੰਬਰਸਰ ਦਾ ਗੇੜਾ ਲੱਗਦਾ ਖਾਸ ਵਜ੍ਹਾ ਕਰਕੇ, ਸੋਚੀਂ ਨਾ ਕਿ ਤੇਰੀ ਸੂਰਤ ਵੇਖਣ ਆਉਂਦੇ ਆਂ। ਇੱਕ ਖਿੱਚ ਹੁੰਦੀ ਮੈਨੂੰ ਮੇਰੇ ਯਾਰਾਂ ਦੀ, ਤੇ ਦੂਜਾ ਖਾਲਸਾ ਕਾਲਜ ਮੱਥਾ ਟੇਕਣ ਆਉਂਦੇ ਆਂ। ਅੱਜ ਵੀ ਮਿਲੇ ਸਕੂਲ ਇਮਾਰਤ ਵੱਲ ਨੂੰ ਮੂੰਹ ਕਰਕੇ, ਕੁਝ ਪਲ ਲਈ ਤੇ ਫੇਰ ਦਾਖਲਾ
ਲੈ ਗਿਆ ਲੱਗਦਾ ਏ।
ਉਹ ਕਾਲਜ ਵਿੱਚੋਂ ਨਿਕਲੇ ਤਾਂ ਕਈ ਸਾਲ ਬੀਤ ਗਏ ਨੇ, ਕੋਈ ਦਿਲ ਦਾ ਟੋਟਾ ਅੱਜ ਵੀ ਉੱਥੇ
ਰਹਿ ਗਿਆ ਲੱਗਦਾ ਏ।
ਯੂਥ ਫੈਸਟ ਦੀਆਂ ਚਵੇਂ ਤਰੀਕਾਂ ਗਿਣੀਆਂ ਹੁੰਦੀਆਂ ਸੀ, 9 ਵੱਜਣੇ ਤੋਂ ਪਹਿਲਾਂ ਹੀ ਪੱਗਾਂ
ਚਿੜੀਆਂ ਹੁੰਦੀਆਂ ਸੀ।
ਉਹ ਭੰਗੜੇ ਵਾਲੇ ਦਿਨ ਤਾਂ ਵਰਦੀ ਵਿੱਚ ਹੀ ਛਾਉਂਦੇ ਸੀ, ਤੇ ਗਿੱਧਿਆਂ ਵਾਲੇ ਦਿਨ ਨੂੰ ਝੱਗੇ
ਨਵੇਂ ਸਵਾਉਂਦੇ ਸੀ।
ਜੇ ਨਾਲ ਕਿਸੇ ਦੇ ਖੜੇ ਖਲੋਤੇ ਵੇਖ ਲਿਆ, ਆ ਸਾਰਿਆਂ ਸੜਦੇ ਰਹਿਣਾ,
ਨੰਬਰ ਲੈ ਗਿਆ ਲੱਗਦਾ ਏ।
ਕਾਲਜ ਵਿੱਚੋਂ ਨਿਕਲੇ ਤਾਂ ਕਈ ਸਾਲ ਬੀਤ ਗਏ ਨੇ, ਕੋਈ ਦਿਲ ਦਾ ਟੋਟਾ ਅੱਜ
ਵੀ ਉੱਥੇ ਰਹਿ ਗਿਆ ਲੱਗਦਾ ਏ।
ਉਹ ਕਦੇ ਨਹੀਂ ਮੁੜ।